ਭਾਰਤੀ ਦਰਸ਼ਨ ਦੇ ਵਿੱਚ ਇੱਕ ਗੱਲ ਪ੍ਰਸਿੱਧ ਆ ਕਿ ਪੰਜ ਤੱਤ ਨੇ। ਉਹਦੇ 'ਚ ਕਹਿੰਦੇ ਆ ਕਿ ਧਰਤ ਆ, ਹਵਾ, ਪਾਣੀ ਆ, ਅਗਨ ਆ, ਆਕਾਸ਼ ਆ। ਪਰ ਜਿਹੜੀ ਧਰਤ ਨਾ ਹੋਵੇ ਤਾਂ ਪਾਣੀ ਨਹੀਂ ਹੋ ਸਕਦਾ, ਧਰਤ ਦੇ ਉੱਤੇ ਹੀ ਪਾਣੀ ਰਹਿੰਦਾ ਹੈ। ਅੱਗ ਆ ਜਿਹੜੀ, ਉਹ ਵੀ ਧਰਤੀ ਤੇ ਹੀ ਮੱਚਦੀ ਆ, ਧਰਤੀ ਹੋਵੇ ਤਾਂ ਉੱਥੇ ਅੱਗ ਮੱਚੂਗੀ। ਹਵਾ ਵੀ ਹੈ ਜਿਹੜੀ, ਉਹ ਬਹੁਤ ਦੂਰ ਨਿਕਲ ਜੂਗੀ, ਜੇ ਧਰਤੀ ਦਾ ਗੁਰੂਤਾਕਰਸ਼ਣ ਹੈ ਤਾਂ ਉਸੇ ਨੇ ਹੀ ਉਹ ਕਾਬੂ ਕਰਕੇ ਰੱਖੀ ਹੋਈ ਹੈ। ਤੇ ਆਕਾਸ਼ ਵੈਸੇ ਤੇ ਕੁਝ ਵੀ ਨਹੀਂ, ਸਿਰਫ ਖਲਾ ਹੀ ਆ। ਤਾਂ ਬੁਨਿਆਦੀ ਚੀਜ਼ ਆ ਜਿਹੜੀ, ਉਹ ਧਰਤ ਹੈਗੀ ਹੈ। ਹੁਣ ਇਹ ਕਿ ਧਰਤ ਕਿੰਨੇ ਕੁ ਲੋਕਾਂ ਦੇ ਹਿੱਸੇ ਆਉਂਦੀ ਆ ਤੇ ਜਿਹੜੇ ਧਰਤ ਵਿਹੂਣੇ ਲੋਕ ਆ, ਉਹਨਾਂ ਦੀ ਕਿਹੋ ਜਿਹੀ ਸਥਿਤੀ ਹੋਵੇਗੀ। ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਖਾਸ ਕਰਕੇ ਜਿਹੜੀ ਮੱਧ ਸ਼੍ਰੇਣੀ ਆ, ਉਹਦੇ ਵਿੱਚ ਬਹੁਤ ਜ਼ਿਆਦਾ ਇੱਕ ਬਾਹਰ ਜਾਣ ਦਾ ਰੁਝਾਨ ਆ। ਤੇ ਬਹੁਤ ਲੋਕ ਪੁੱਛਦੇ ਆ ਕਿ ਕੈਨੇਡਾ ਕਿਹਨੂੰ ਜਾਣਾ ਚਾਹੀਦਾ, ਤੇ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਕਿ ਜਿਹਦੇ ਕੋਲ ਪੰਜਾਬ ਦੇ ਵਿੱਚ ਆਪਣਾ ਮਕਾਨ ਤੇ ਆਪਣੀ ਦੁਕਾਨ, ਜਾਂ ਆਪਣਾ ਮਕਾਨ ਤੇ ਆਪਣੀ ਜ਼ਮੀਨ, ਜਾਂ ਉਹਦੇ ਕੋਲੇ ਕੋਈ ਅਜਿਹੀ ਨੌਕਰੀ ਆ ਕਿ ਜਿਹਦੇ ਨਾਲ ਕੋਈ 50,000 ਰੁਪਈਆ ਉਹਦੇ ਘਰੇ ਆਉਂਦਾ, ਤਾਂ ਉਹਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ, ਦੂਸਰੇ ਸਭ ਨੂੰ ਹੀ ਬਾਹਰ ਜਾਣ ਦੀ ਜ਼ਰੂਰਤ ਹੈ। ਕਿਉਂਕਿ ਜਦੋਂ ਸਾਡੇ ਕੋਲੇ ਧਰਤ ਨਹੀਂ ਹੁੰਦੀ, ਸਾਡੇ ਕੋਲੇ ਆਪਣਾ ਮਕਾਨ ਨਹੀਂ, ਸਾਡੇ ਕੋਲੇ ਆਪਣੀ ਜ਼ਮੀਨ ਨਹੀਂ, ਸਾਡੇ ਆਪਣੇ ਕੋਲੇ ਦੁਕਾਨ ਨਹੀਂ, ਕੋਈ ਵੀ ਤੁਸੀਂ ਕਾਰੋਬਾਰ ਨਹੀਂ ਕਰ ਸਕਦੇ, ਜ਼ਿੰਦਗੀ ਜੀਣੀ ਬਹੁਤ ਔਖੀ ਹੈ। ਤੇ ਹੈਰਾਨੀ ਵਾਲੀ ਗੱਲ ਆ ਕਿ ਸਾਡੇ ਦੇਸ਼ ਦੇ ਵਿੱਚ 70% ਤੋਂ ਵੱਧ ਜਿਹੜੀ ਆਬਾਦੀ ਆ, ਉਹ ਧਰਤ ਵਿਹੂਣੀ ਆ ਤੇ ਧਰਤ ਵਿਹੂਣੀ ਹੋ ਕੇ ਉਹ ਜੀ ਰਹੀ ਆ। ਤੇ ਇਹ ਜਿਹੜਾ ਨਾਵਲ ਆ, ਬੁਨਿਆਦੀ ਤੌਰ ਤੇ ਧਰਤ ਵਿਹੂਣਿਆਂ ਦੀ ਬਾਤ ਪਾਉਂਦਾ ਹੈ, ਧਰਤ ਵਿਹੂਣਿਆਂ ਦੀ ਗੱਲ ਕਰਦਾ ਹੈ। ਬਹੁਤ ਵਾਰੀ ਕੀ ਹੁੰਦਾ ਹੈ ਕਿ ਜਿਹੜੇ ਸਾਹਿਤਕਾਰ ਆ, ਉਹਨਾਂ ਨੂੰ, ਸਾਹਿਤਕਾਰ ਹੁੰਦੇ ਆ, ਪਰ ਉਹਨਾਂ ਨੂੰ ਅਮਲੀ ਜ਼ਿੰਦਗੀ ਦਾ ਤਜਰਬਾ ਨਹੀਂ ਹੁੰਦਾ। ਪਰ ਮੈਂ ਸੁਖਵਿੰਦਰ ਪੱਪੀ ਨੂੰ ਜਾਣਦਾ ਹਾਂ ਕਿ ਉਹ ਵਿਦਿਆਰਥੀ ਕਾਰਕੁਨ ਵੀ ਰਿਹਾ, ਉਹ ਲਗਾਤਾਰ ਸਮਾਜਿਕ ਕਾਰਕੁਨ ਵਜੋਂ, ਸਾਹਿਤਕ ਕਾਰਕੁਨ ਵਜੋਂ ਵੀ ਵਿਚਰਦਾ ਹੈ। ਤਾਂ ਉਹਦੇ ਕੋਲੇ ਦੋਵੇਂ ਕਿਸਮ ਦਾ ਅਨੁਭਵ ਆ ਕਿ ਉਹਦੇ ਕੋਲੇ ਲਿਖਣ ਦਾ ਵੀ ਅਨੁਭਵ ਆ, ਉਹਦੇ ਕੋਲੇ ਜ਼ਿੰਦਗੀ ਦੇ ਵਿੱਚ ਕੀ ਸਮੱਸਿਆਵਾਂ, ਉਹਦਾ ਵੀ ਅਨੁਭਵ ਆ। ਉਸ ਵਿੱਚੋਂ ਇਹ ਨਾਵਲ ਉਪਜਿਆ ਹੈ। ਗੁਰਸ਼ਰਨ ਸਿੰਘ ਨਾਟਕਕਾਰ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਜੇ ਲੋਕਾਂ ਦੀ ਗੱਲ ਨਹੀਂ ਕਰਨੀ ਤਾਂ ਨਾਟਕ ਕਰਨਾ ਕਾਹਤੋਂ ਆ? ਤਾਂ ਉੱਥੇ ਇਹ ਕਿ ਜੇ ਕੋਈ ਬੰਦੇ ਨੇ ਕੋਈ ਕਲਾ ਕਿਰਤ ਸਿਰਜਣੀ ਆ ਤਾਂ ਉਹਦਾ ਕੋਈ ਮੰਤਵ ਹੋਣਾ ਚਾਹੀਦਾ ਹੈ। ਤਾਂ ਉਸ ਲਈ ਜਿਹੜਾ ਧਰਤ ਵਿਹੂਣੇ ਨਾਵਲ ਆ, ਉਹ ਇੱਕ ਮੰਤਵ ਨੂੰ ਲਿਖ ਕੇ ਵੀ ਸਾਹਮਣੇ ਰੱਖ ਕੇ ਲਿਖਿਆ ਗਿਆ ਨਾਵਲ ਆ।
ਸਾਹਿਤ ਦੇ ਵਿਦਿਆਰਥੀ ਜਿੰਨੇ ਕੁ ਬੈਠੇ ਆ, ਉਹਨਾਂ ਦੇ ਲਈ ਤਾਂ ਇੱਕ ਬਹੁਤ ਪੁਰਾਣਾ ਸਵਾਲ ਆ ਕਿ ਕਲਾ ਹੈ ਜਿਹੜੀ ਉਹ ਜ਼ਿੰਦਗੀ ਲਈ ਆ ਜਾਂ ਕਲਾ ਸਮਾਜ ਲਈ ਆ ਜਾਂ ਕਲਾ ਕਲਾ ਲਈ ਆ। ਤਾਂ ਨਿਸ਼ਚੇ ਹੀ ਇਹ ਜਿਹੜਾ ਨਾਵਲ ਆ ਉਸ ਕੋਟੀ 'ਚ ਆ ਜਿਹੜਾ ਸਮਝਦਾ ਕਿ ਕਲਾ ਇਸ ਲਈ ਸਿਰਜੀ ਜਾਂਦੀ ਆ, ਨਾਵਲ, ਕਹਾਣੀ ਜਾਂ ਨਾਟਕ ਜਾਂ ਫਿਲਮਾਂ ਇਸ ਕਰਕੇ ਬਣਾਈਆਂ ਜਾਂਦੀਆਂ ਕਿ ਜ਼ਿੰਦਗੀ ਦੇ ਵਿੱਚ ਉਹ ਕੋਈ ਸੁਨੇਹਾ, ਕੋਈ ਮੈਸੇਜ, ਕੋਈ ਗੱਲ ਕਹਿਣਾ ਚਾਹੁੰਦੇ ਆ। ਤਾਂ ਇਹ ਨਾਵਲ ਉਸ ਕੈਟਾਗਰੀ ਦਾ। ਮੈਨੂੰ ਨਹੀਂ ਪਤਾ ਕਿ ਤੁਹਾਡੇ ਵਿੱਚੋਂ ਜਿਹੜੇ ਬੈਠੇ ਨੇ ਉਹਨਾਂ ਵਿੱਚੋਂ ਕਿੰਨਿਆਂ ਕਿੰਨੇ ਨਾਵਲ ਪੜ੍ਹਿਆ। ਭਲਾ ਥੋੜ੍ਹਾ ਜਿਹਾ ਹੱਥ ਖੜ੍ਹੇ ਕਰਿਆ ਜੀ, ਕਿੰਨਿਆਂ ਕਿੰਨੇ ਨਾਵਲ ਨੇ ਪੜ੍ਹਿਆ ਵੈ। ਤਾਂ ਹਜੇ ਕਾਫੀ ਬੰਦਿਆਂ ਨੇ ਨਾਵਲ ਪੜ੍ਹਨਾ ਹੈ। ਤਾਂ ਮੈਂ ਇਸ ਨਾਵਲ ਦੀ ਥੋੜ੍ਹੀ ਜਿਹੀ ਤੁਹਾਡੀ ਦਿਲਚਸਪੀ ਜਗਾਉਣ ਲਈ ਥੋੜ੍ਹੀ ਜਿਹੀ ਇਹਦੀ ਕਹਾਣੀ ਕਹਿਣੀ ਚਾਹੁੰਦਾ ਕਿ ਇਹਦੀ ਕਹਾਣੀ ਕੀ ਹੈ। ਮਾਲਵੇ ਦੇ ਇੱਕ ਪੇਂਡੂ ਬੇਜ਼ਮੀਨੇ ਦਲਿਤ ਪਰਿਵਾਰ ਦੀ ਕੁੜੀ ਵੀਰਾਂ ਕਾਲਜ 'ਚ ਪੜ੍ਹਨ ਲੱਗਦੀ ਹੈ, ਜਿਵੇਂ ਤੁਹਾਡੇ ਚੋਂ ਬਹੁਤ ਸਾਰੇ ਪੜ੍ਹਨ ਆਏ ਆ। ਉੱਥੇ ਉਹਦਾ ਮੇਲ ਜੋਲ ਆ, ਉਹ ਇਨਕਲਾਬੀ ਵਿਦਿਆਰਥੀਆਂ ਦੀ ਜਥੇਬੰਦੀ ਰਾਹੀਂ ਇਨਕਲਾਬੀਆਂ ਨਾਲ ਹੁੰਦਾ ਹੈ, ਜਿਵੇਂ ਤੁਸੀਂ ਅੱਜ ਇੱਥੇ ਆਏ ਆ। ਇੱਕ ਤਰ੍ਹਾਂ ਨਾਲ ਤੁਸੀਂ ਇਸ ਨਾਵਲ ਦੇ ਨਾਇਕ ਤੇ ਨਾਇਕਾ ਹੈ। ਜਿਹੜੇ ਬੇਜ਼ਮੀਨੇ ਧਰਤ ਵਿਹਾਉਣਿਆਂ ਲਈ ਅੱਜ ਦੇ ਭਾਰਤੀ ਕਾਨੂੰਨ ਅਨੁਸਾਰ ਜਿਹੜੀ ਸਾਂਝੀ ਸਰਕਾਰੀ ਜ਼ਮੀਨ ਆ ਜਾਂ ਪੰਚਾਇਤੀ ਜ਼ਮੀਨ ਆ ਜਾਂ ਸ਼ਾਮਲਾਟੀ ਜ਼ਮੀਨ ਆ, ਉਹਦੇ ਉੱਤੇ ਜਿਹੜਾ ਕਬਜ਼ਾ ਛੁਡਵਾਉਣਾ ਹੈ ਜਾਂ ਉਸ ਦੇ ਵਿੱਚੋਂ ਆਪਣਾ ਹਿੱਸਾ ਮੰਗਣਾ ਹੈ, ਉਸ ਅੰਦੋਲਨ ਨਾਲ ਉਹ ਕੁੜੀ ਜੁੜ ਜਾਂਦੀ ਆ, ਜਿਹੜੀ ਨਾਇਕਾ ਹੈ, ਜਿਹੜੀ ਵੀਰਾਂ ਹੈ। ਇੱਕ ਤਰ੍ਹਾਂ ਨਾਲ ਇਹ ਜਮਾਤੀ ਲੜਾਈ ਆ, ਇਹ ਕਲਾਸ ਸਟਰਗਲ ਆ ਕਿ ਇੱਕ ਧਿਰ ਆ ਜਿਹੜੀ ਸਾਧਨਾਂ ਤੇ ਕਾਬਜ਼ ਆ, ਇੱਕ ਧਿਰ ਕੋਲੇ ਸਾਧਨ ਨਹੀਂ ਆ, ਉਹਨੇ ਉਸ ਤੋਂ ਸਾਧਨ ਖੋਹਣੇ ਆ, ਉਸ ਲੜਾਈ ਦੀ ਇਹ ਦਾਸਤਾਨ। ਇਹਦੇ ਨਾਲ ਹੀ ਇੱਕ ਜਿਹੜੀ ਕਹਾਣੀ ਚੱਲਦੀ ਹੈ, ਉਹ ਚੱਲਦੀ ਹੈ ਕਿ ਮੁੱਢਲੇ ਦਿਨਾਂ ਦੇ ਵਿੱਚ ਜਿਹੜੀ ਲੜਕੀ ਆ, ਉਹ ਵਿਦਿਆਰਥੀ ਜਥੇਬੰਦੀ 'ਚ ਹੀ ਕੰਮ ਕਰਦੇ ਇੱਕ ਸਵਰਨਾਂ ਦੇ ਮੁੰਡੇ ਨਾਲ ਜਾਂ ਕਹਿ ਲਓ ਕਿ ਜੱਟਾਂ ਦੇ ਮੁੰਡੇ ਦੇ ਵੱਲ ਉਹ ਖਿੱਚੀ ਜਾਂਦੀ ਆ, ਸੰਦੀਪ ਸੰਧੂ ਵੱਲ, ਜਿਹੜਾ ਕਿ ਖੁਦ ਵੀ ਵੈਸੇ ਵਿਦਿਆਰਥੀ ਲਹਿਰ 'ਚ ਕੰਮ ਕਰਦਾ। ਉਹ ਮੁੰਡਾ ਵੀ ਉਹਨੂੰ ਮੁਹੱਬਤੀ ਇਸ਼ਾਰਾ ਕਰਦਾ ਹੈ, ਉਹਨੂੰ ਜੀਨ ਸ਼ਰਟ ਲਿਆ ਕੇ ਦਿੰਦਾ ਹੈ, ਕੇਕ ਕੱਟਦਾ ਹੈ। ਇਹ ਇੱਕ ਸਧਾਰਨ ਜਿਹੀਆਂ ਗੱਲਾਂ ਹੈ, ਪਰ ਇਹਦੇ ਵਿੱਚ ਬਹੁਤ ਕੁਝ ਛੁਪਿਆ ਹੋਇਆ ਹੈ ਕਿ ਜਿਹੜਾ ਮੁੰਡਾ ਹੈ ਉਹ ਕੁਝ ਅੱਗੇ ਵਧਣਾ ਚਾਹੁੰਦਾ ਹੈ, ਐਡਵਾਂਸ ਹੋਣਾ ਚਾਹੁੰਦਾ ਹੈ, ਸਰੀਰਕ ਸੰਬੰਧ ਬਣਾਉਣੇ ਚਾਹੁੰਦਾ ਹੈ, ਉਹਦਾ ਇਸ਼ਾਰਾ ਵੀ ਕਰਦਾ ਹੈ। ਪਰ ਨਾਇਕਾ ਇਸ ਲਈ ਤਿਆਰ ਨਹੀਂ, ਉਸ ਦੀ ਜ਼ਿਆਦਾ ਦਿਲਚਸਪੀ ਜ਼ਮੀਨੀ ਸੰਘਰਸ਼ 'ਚ ਹੋ ਜਾਂਦੀ ਆ, ਉਹਨੂੰ ਉਹ ਗੱਲ ਬਾਹਲੀ ਵੱਡੀ ਲੱਗਦੀ ਹੈ। ਉਹ ਆਗੂ ਭੂਮਿਕਾ 'ਚ ਚਲੀ ਜਾਂਦੀ ਹੈ। ਜ਼ਮੀਨ ਉੱਪਰ ਕਬਜ਼ੇ ਦੀ ਘਟਨਾ ਸਮੇਂ ਲੜਕਾ ਹਾਜ਼ਰ ਨਹੀਂ ਹੁੰਦਾ। ਇਹਦਾ ਕਾਰਨ ਕਹਿੰਦਾ ਕਿ ਮੈਂ ਬਿਮਾਰ ਹੋ ਗਿਆ ਸੀ, ਪਰ ਲੜਕੀ ਨੂੰ ਲੱਗਦਾ ਕਿ ਉਹ ਥਿੜਕ ਗਿਆ, ਇਸ ਕਾਰਨ ਉਹ ਬਹਾਨਾ ਮਾਰਦਾ ਹੈ। ਇਸੇ ਦੌਰਾਨ ਸੰਘਰਸ਼ ਅੱਗੇ ਚੱਲਦਾ ਹੈ, ਉਹ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪੁਲਿਸ ਜ਼ਬਰ ਕਰਦੀ ਆ। ਪੁਲਿਸ ਗੋਲੀ ਨਾਲ ਜਿਹੜੀ ਉਹ ਲੜਕੀ ਹੈਗੀ ਆ, ਉਹਦਾ ਜਿਹੜਾ ਚਾਚਾ ਹੈ, ਜਿਹੜਾ ਛੜਾ ਹੈ, ਜਿਹੜਾ ਵੀਰੂ ਬੱਕਰੀਆਂ ਵਾਲਾ, ਉਹ ਮਾਰਿਆ ਜਾਂਦਾ ਹੈ। ਨਾਵਲ 'ਚ ਸੰਘਰਸ਼ ਲਗਾਤਾਰ ਚੱਲਦਾ ਰਹਿੰਦਾ, ਦੋ ਸੰਘਰਸ਼ ਚੱਲਦੇ ਆ। ਇੱਕ ਸੰਘਰਸ਼ ਆ ਜਿਹੜਾ ਉਹ ਇਹ ਚੱਲਦਾ ਹੈ ਕਿ ਜ਼ਮੀਨ ਪ੍ਰਾਪਤੀ ਦੇ ਲਈ, ਤੇ ਜ਼ਮੀਨ ਪ੍ਰਾਪਤੀ ਲਈ ਕਿ ਜਿਹੜੇ ਜ਼ਮੀਨਾਂ ਉੱਤੇ ਕਾਬਜ਼ ਨੇ ਉਹ ਕੌਣ ਨੇ? ਉਹ ਧਨੀ ਲੋਕ ਨੇ, ਧਨਾਢ ਲੋਕ ਨੇ, ਸਰਪੰਚ ਨੇ, ਡੇਰੇਦਾਰ ਨੇ, ਪੁਲਿਸ ਵਾਲੇ ਨੇ, ਉਹਨਾਂ ਦੀ ਸਹਾਇਤਾ ਲਈ ਸਰਕਾਰ ਆ, ਇੱਕ ਪਾਸਾ ਉਹ ਆ। ਤੇ ਦੂਜੇ ਪਾਸੇ ਜਿਹੜਾ ਹੈਗਾ ਉਹ ਧਿਰ ਆ ਕਿ ਜਿਨ੍ਹਾਂ ਕੋਲੇ ਜ਼ਮੀਨਾਂ ਨਹੀਂ ਆ, ਜਿਹੜੇ ਦਲਿਤ ਨੇ, ਆਪਣੇ ਹਿੱਸੇ ਦੀ ਜ਼ਮੀਨ ਹੀ ਮੰਗਦੇ ਆ। ਇਸ ਵੇਲੇ ਇੱਕ ਤਕਨੀਕੀ ਜਿਹੀ ਗੱਲ ਹੈਗੀ ਆ ਕਿ ਜ਼ਮੀਨ ਮੰਗ ਕੌਣ ਕਰਦਾ ਹੈ? ਤਾਂ ਮੋਟੇ ਤੌਰ ਤੇ ਇਹ ਕਿ ਜਿਹੜੀ ਪੰਚਾਇਤੀ ਜ਼ਮੀਨ ਆ, ਉਸ ਜ਼ਮੀਨ ਦੇ ਵਿੱਚ ਸਰਕਾਰ ਦੇ ਆਪਣੇ ਬਣਾਏ ਕਾਨੂੰਨ ਅਨੁਸਾਰ ਹੀ ਜਿਹੜੀ ਤੀਜੇ ਹਿੱਸੇ ਦੀ ਜ਼ਮੀਨ ਹੈਗੀ ਆ, ਉਹ ਹਰ ਹਾਲਤ ਦੇ ਵਿੱਚ, ਚਾਹੇ ਉਹ ਬੋਲੀ ਲੱਗ ਕੇ ਹੋਵੇ, ਚਾਹੇ ਬਿਨਾਂ ਬੋਲੀ ਤੋਂ ਹੋਵੇ, ਰਾਖਵੀਂ ਕੀਮਤ ਤੇ ਹੋਵੇ, ਉਹ ਦਲਿਤਾਂ ਨੂੰ ਦੇਣੀ ਚਾਹੀਦੀ ਆ। ਪਰ ਬਹੁਤ ਥਾਵਾਂ ਤੇ ਉਹ ਦਲਿਤਾਂ ਨੂੰ ਨਹੀਂ ਦਿੱਤੀ ਜਾਂਦੀ। ਇੱਕ ਜਿਹੜੀ ਲੜਾਈ ਆ, ਇਹ ਚੱਲ ਰਹੀ ਆ, ਇੱਕ ਲੜਾਈ ਕੁੜੀ ਦੇ ਅੰਦਰ ਚੱਲ ਰਹੀ ਹੈ ਕਿ ਇੱਕ ਪਾਸੇ ਉਹਦੀ ਮੁਹੱਬਤ ਆ ਤੇ ਦੂਸਰੇ ਪਾਸੇ ਇਹ ਕਿ ਉਹਦੇ ਮੂਹਰੇ ਇੱਕ ਵੱਡਾ ਕਾਜ਼ ਆ, ਉਹਦੇ ਵਿੱਚੋਂ ਉਹ ਕਿਸ ਨੂੰ ਚੁਣੇ। ਨਾਵਲ ਬੜੇ ਵਿਚਾਰਧਾਰਕ ਤੌਰ ਤੇ ਮੈਨੂੰ ਲੱਗਦਾ ਕਿ ਬਹੁਤ ਹੀ ਨਾ ਚੇਤਨ ਹੋ ਕੇ ਲਿਖਿਆ ਗਿਆ। ਨਾਵਲ ਦੇ ਸਾਰੇ ਕਥਾਨਕ ਦੇ ਆਰ ਪਾਰ ਆ ਜਿਹੜੀ ਉਹ ਵਿਚਾਰਧਾਰਾ ਫੈਲੀ ਹੋਈ ਆ। ਨਾਵਲ ਦਾ ਹਰ ਪਾਤਰ ਆਪਣੇ ਵਰਗ ਦਾ ਪ੍ਰਤੀਨਿਧ ਪਾਤਰ। ਆਮ ਕਰਕੇ ਅਸੀਂ ਵਿਦਿਆਰਥੀਆਂ ਨੂੰ ਪੜ੍ਹਾਉਣੇ ਆ ਕਿ ਨਾਵਲ ਦੇ ਵਿੱਚ ਜਿਹੜਾ ਕੋਈ ਵੀ ਪਾਤਰ ਆ, ਉਹਨੂੰ ਆਪਦੇ ਵਰਗ ਦਾ ਪ੍ਰਤੀਨਿਧ ਹੋਣਾ ਚਾਹੀਦਾ, ਰਿਪਰੈਜ਼ੈਂਟੇਟਿਵ ਹੋਣਾ ਚਾਹੀਦਾ, ਉਹ ਉਹੀ ਕੁਝ ਹੀ ਕਰਦਾ ਹੋਵੇ ਜੋ ਉਹਦਾ ਵਰਗ ਕਰ ਸਕਦਾ ਹੈ। ਤੇ ਜਿਹੜੀ ਨਾਇਕਾ ਹੈਗੀ ਆ, ਉਹ ਸ਼ੁੱਧ ਪਰੋਲੇਤਾਰੀ ਆ, ਕਿਤੇ ਨਹੀਂ ਡੋਲਦੀ, ਵਿਚਾਰਧਾਰਕ ਤੌਰ ਤੇ ਬਹੁਤ ਚੇਤਨ ਆ। ਅਕਸਰ ਵਿਦਿਆਰਥੀਆਂ ਨੂੰ ਜਦੋਂ ਅਸੀਂ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਸਭ ਤੋਂ ਮਾਰਜੀਨਲ ਕੌਣ ਆ, ਤੇ ਮੈਂ ਅਕਸਰ ਕਹਿੰਦਾ ਹੁੰਦਾ ਕਿ ਸ਼ਹਿਰਾਂ ਦੇ ਮੁਕਾਬਲੇ ਪਿੰਡ ਮਾਰਜੀਨਲ ਆ। ਤੇ ਪਿੰਡਾਂ ਦੇ ਵਿੱਚ ਮੈਂ ਕਹਿੰਦਾ ਕਿ ਉਹ ਮਾਰਜੀਨਲ ਨੇ ਲੋਕ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਆ। ਤੇ ਜ਼ਮੀਨਾਂ ਦੇ ਵਿੱਚੋਂ ਵੀ ਉਹ ਮਾਰਜੀਨਲ ਜ਼ਿਆਦਾ ਨੇ ਕਿ ਜਿਹੜੇ ਕਿਹਾ ਜਾ ਸਕਦਾ ਹੈ ਕਿ ਜਿਨ੍ਹਾਂ ਨੂੰ ਤਥਾਕਥਿਤ ਨੀਵੀਆਂ ਜਾਤਾਂ ਜਾਂ ਦਲਿਤ ਕਿਹਾ ਜਾਂਦਾ ਹੈ। ਤੇ ਦਲਿਤਾਂ ਵਿੱਚੋਂ ਵੀ ਉਹ ਸਭ ਤੋਂ ਵੱਧ ਮਾਰਜੀਨਲ ਆ ਜਿਹੜੀ ਉਹ ਔਰਤ ਆ, ਸਭ ਤੋਂ ਘੱਟ ਉਹ ਬੋਲ ਸਕਦੀ ਹੈ। ਉਹਦੇ ਉਲਟ ਮਰਦ ਵੀ ਉਹਦਾ ਬੋਲ ਦਿੰਦਾ, ਉਹਦੇ ਤੇ ਧੌਲ ਧੱਫਾ ਵੀ ਕਰ ਦਿੰਦਾ ਹੈ। ਤਾਂ ਉਹ ਔਰਤ ਆ ਜਿਹੜੀ ਇਹਦੀ ਨਾਇਕਾ ਬਣਾਈ ਗਈ ਹੈ। ਅਮਨ ਨੇ ਬਿਲਕੁਲ ਸਹੀ ਗੱਲ ਪਕੜੀ, ਸਹੀ ਗੱਲ ਕੀਤੀ ਆ ਕਿ ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਆ ਕਿ ਇਹਦੀ ਜਿਹੜੀ ਨਾਇਕਾ ਹੈ ਉਹ ਔਰਤ ਹੈ। ਅਗਲੀ ਜਿਹੜੀ ਗੱਲ ਆ ਕਿ ਜਿਹੜਾ ਨਾਇਕ ਆ ਉਹ ਦਰਮਿਆਨੀ ਕਿਸਾਨੀ ਚੋਂ ਹੋਣ ਕਰਕੇ ਜਿਹੜਾ ਮੁੱਖ ਪਾਤਰ ਆ, ਇਸ ਕਰਕੇ ਉਹ ਜੇ ਕਮਿਊਨਿਸਟਾਂ ਦੀ ਭਾਸ਼ਾ ਚ ਆਖੀਏ ਤਾਂ ਨਿੱਕ ਬੁਰਜੂਆ ਝੁਕਾਅ ਰੱਖਦਾ ਹੈ, ਪੈਟੀ ਬੁਰਜੂਆ ਝੁਕਾਅ ਰੱਖਦਾ ਹੈ।
ਨਿੱਜੀ ਖਾਹਿਸ਼ਾਂ ਕਿ ਮੇਰੀ ਮੁਹੱਬਤ ਸਿਰੇ ਚੜ੍ਹ ਜਾਵੇ, ਇਸ ਉੱਪਰ ਵਧੇਰੇ ਧਿਆਨ ਦਿੰਦਾ। ਉਹਦਾ ਵਧੇਰੇ ਧਿਆਨ ਇਸ ਗੱਲ ਵੱਲ ਆ, ਡਾਵਾਂ ਡੋਲ ਮਾਨਸਿਕਤਾ ਵਾਲਾ ਹੈ। ਇਹ ਨਹੀਂ ਕਿ ਉਹ ਕੋਈ ਬੁਰਾ ਪਾਤਰ ਆ। ਜੇ ਬੁਰਾ ਪਾਤਰ ਹੁੰਦਾ ਤਾਂ ਉਹ ਇਨਕਲਾਬੀ ਲਹਿਰ 'ਚ ਆਉਂਦਾ ਕਿਉਂ? ਬੁਰਾ ਪਾਤਰ ਹੁੰਦਾ ਤਾਂ ਉਹ ਉਸ ਨੂੰ ਮੁਹੱਬਤ ਕਿਉਂ ਕਰਦਾ? ਇਹ ਨਹੀਂ ਕਿ ਉਹ ਬੁਰਾ ਪਾਤਰ ਆ, ਪਰ ਉਹਦੀ ਮਾਨਸਿਕਤਾ ਉਹੀ ਹੋਣੀ ਹੈ ਜਿਹੜੀ ਉਹਦੀ ਮਾਨਸਿਕਤਾ ਹੋ ਸਕਦੀ ਹੈ। ਚਾਚਾ ਜਿਹੜਾ ਬੀਰੂ ਬੱਕਰੀਆਂ ਵਾਲਾ ਹੈ, ਉਹਨੂੰ ਭਾਵੇਂ ਸਿਧਾਂਤਕ ਗਿਆਨ ਨਹੀਂ ਉਹ ਕੋਈ ਰੱਖਦਾ, ਪਰ ਅਮਲੀ ਪੱਧਰ ਤੇ ਉਸ ਨੂੰ ਆਪਣੀ ਸਥਿਤੀ ਦਾ ਪਤਾ ਹੈ। ਇਸ ਕਰਕੇ ਉਹਨੂੰ ਆਪਣੀ ਧਿਰ ਦਾ ਪਤਾ ਤੇ ਇਸੇ ਕਰਕੇ ਉਹ ਸਿਰ ਧੜ ਦੀ ਬਾਜੀ ਲਾ ਦਿੰਦਾ ਤੇ ਪੁਲਿਸ ਦੀ ਗੋਲੀ ਨਾਲ ਮਾਰਿਆ ਵੀ ਜਾਂਦਾ। ਉਹਨੂੰ ਇਹ ਨਹੀਂ ਪਤਾ ਹੈਗਾ ਕਿ ਮਾਰਕਸ ਕੀ ਕਹਿੰਦਾ, ਐਂਗਲਜ਼ ਕੀ ਕਹਿੰਦਾ, ਜਾਂ ਇਹ ਕਿਹੜੀ ਪਾਰਟੀ ਆ, ਕੀ ਮੈਥੋਂ ਕਰਾ ਰਹੀ ਆ। ਉਹਨੂੰ ਸਿੱਧੀ ਸਾਦੀ ਗੱਲ ਲੱਗਦੀ ਹੈ ਕਿ ਜ਼ਮੀਨ ਮੈਨੂੰ ਮਿਲ ਸਕਦੀ ਹੈ, ਜ਼ਮੀਨ ਦੇ ਲਈ ਮੈਨੂੰ ਸੰਘਰਸ਼ ਕਰਨਾ ਚਾਹੀਦਾ, ਇਹਦੇ ਲਈ ਜਿਹੜੀ ਸਾਡੀ ਕੁੜੀ ਉਹ ਠੀਕ ਆ, ਉਹ ਸਹੀ ਕਹਿ ਰਹੀ ਹੈ। ਭਾਵੇਂ ਉਹਨੂੰ ਕਮਲੀ ਵੀਰੋ ਹੀ ਕਹਿੰਦਾ, ਪਰ ਇਸ ਦੇ ਬਾਵਜੂਦ ਉਹ ਕਹਿੰਦਾ ਕਿ ਮੈਨੂੰ ਬਸ ਇਹ ਮਰਨਾ ਤਾਂ ਮਰਨਾ। ਇਹ ਉਹਦਾ ਸਹੀ ਹੈਗਾ। ਜਿਹੜਾ ਮਾਸਟਰ ਅਜਾਇਬ ਹੈਗਾ, ਅਜਾਇਬ ਸਿੰਘ, ਉਹ ਨਿੱਜੀ ਖਾਹਿਸ਼ਾਂ ਦੇ ਦਮਨ ਨੂੰ ਪਹਿਲਾਂ ਤਾਂ ਸ਼ਰਾਬ ਨਾਲ ਦਬਾਉਂਦਾ ਹੈ, ਲਹਿਰ ਨਾਲ ਹਮਦਰਦੀ ਵੀ ਰੱਖਦਾ ਹੈ, ਪਰ ਦਲਿਤਾਂ ਨਾਲ ਟਰੱਕ ਵਿੱਚ ਬਹਿਣ ਤੋਂ ਬਹਾਨੇ ਨਾਲ ਟਲ ਵੀ ਜਾਂਦਾ ਹੈ। ਇਹ ਸਾਡੇ ਬੁੱਧੀਜੀਵੀ ਵਰਗ ਦਾ ਕਰੈਕਟਰ ਹੈ ਕਿ ਉਹ ਇਸੇ ਤਰ੍ਹਾਂ ਦੇ ਹੀ ਹੁੰਦੇ ਆ, ਚੰਗੇ ਹੁੰਦੇ ਆ ਥੋੜ੍ਹਾ ਜਿਹਾ, ਬਸ ਕਈ ਵਾਰੀ ਉਹਨਾਂ ਨੂੰ ਲੱਗਦਾ ਹੁੰਦਾ ਕਿ ਅਸੀਂ ਅਸੀਂ ਹਾਂ, ਦੂਜਿਆਂ ਨਾਲ ਨਹੀਂ ਉਹ ਰਲਦੇ। ਪਰ ਇਹ ਵੀ ਇੱਕ ਪ੍ਰੋਸੈਸ ਆ ਕਿ ਬਹੁਤ ਸਾਰੇ ਬੰਦੇ ਇਹਦੇ ਤੋਂ ਪਾਰ ਲੰਘ ਜਾਂਦੇ ਆ। ਦੀਪਕ ਤੇ ਜਿਹੜਾ ਮੋਹਕਮ ਸਿੰਘ ਆ, ਉਹ ਭਾਵੇਂ ਉੱਚ ਜਾਤ ਦੇ ਹਨ, ਪਰ ਆਪਣੇ ਆਪ ਨੂੰ ਡੀਕਲਾਸੀਫਾਈਡ ਕਰ ਲੈਂਦੇ ਆ। ਇਹ ਵੀ ਇੱਕ ਕਨਸੈਪਟ ਹੈਗਾ ਕਿ ਬਹੁਤ ਸਾਰੇ ਬੰਦੇ ਆ ਜਿਹੜੇ ਆਪਣੀ ਜ਼ਮੀਨ ਜਾਇਦਾਦ ਪੱਖੋਂ ਜਾਂ ਜਾਤ ਪੱਖੋਂ ਜਾਂ ਆਪਦੇ ਲਿੰਗ ਪੱਖੋਂ ਉੱਚ ਸ਼੍ਰੇਣੀ ਦੇ ਹੋਣ ਕਰਕੇ ਜਾਂ ਪ੍ਰਿਵਿਲੇਜਡ ਹੋਣ ਦੇ ਬਾਵਜੂਦ ਵੀ ਉਹ ਉਚੇਰੇ ਆਦਰਸ਼ਾਂ ਲਈ, ਵੱਡੀਆਂ ਚੀਜ਼ਾਂ ਦੇ ਲਈ ਆਪਣੇ ਆਪ ਨੂੰ ਡੀਕਲਾਸੀਫਾਈ ਕਰ ਲੈਂਦੇ ਆ। ਉਹ ਜਿਹੜੇ ਆ ਕਿ ਨੀਚਾਂ ਅੰਦਰ ਅਤੀ ਨੀਚ ਹੋ ਜਾਂਦੇ ਆ, ਤਾਂ ਉਹ ਇਹਦੇ ਵਿੱਚ ਦਿਖਾਈ ਦਿੰਦੇ ਹੈਗੇ। ਜਿਹੜੇ ਦੂਸਰੇ ਪਾਤਰ ਨੇ, ਚਾਹੇ ਥਾਣੇਦਾਰ ਹੋਵੇ ਚਾਹੇ ਸਰਪੰਚ ਹੋਵੇ, ਉਹ ਸਾਰੇ ਆਪਣੇ ਆਪਣੇ ਵਰਗ ਦੇ ਪਾਤਰ ਨੇ। ਮੈਂ ਜਦੋਂ ਇਹ ਨਾਵਲ ਪੜ੍ਹ ਰਿਹਾ ਸੀਗਾ ਤੇ ਮੈਨੂੰ ਵਾਰ-ਵਾਰ ਜ਼ਿਕਰ ਆਉਂਦਾ ਸੀਗਾ ਕਿ ਲਗਭਗ ਥੋੜ੍ਹੇ ਬਹੁਤੇ ਫਰਕ ਨਾਲ ਹੀ ਪਿੰਡਾਂ ਦੀ ਸਥਿਤੀ ਇਹ ਨਾਵਲ ਵਾਲੀ ਹੋਈ ਆ। ਤੇ ਬਹੁਤੇ ਵਾਰੀ ਕੀ ਹੈ ਕਿ ਜਿਹੜੀ ਸਾਡੀ ਸਥਿਤੀ ਹੈਗੀ ਆ, ਖਾਸ ਕਰਕੇ ਮੱਧ ਵਰਗ ਦੀ ਸਥਿਤੀ ਆ, ਉਹ ਅਜਿਹੀ ਹੀ ਹੁੰਦੀ ਹੈ। ਮੈਨੂੰ ਯਾਦ ਆ ਰਿਹਾ ਸੀਗਾ ਕਿ ਸਾਡੇ ਘਰ ਮੇਰਾ ਵੱਡਾ ਭਰਾ ਲਹਿਰ ਦੇ ਵਿੱਚ ਕੰਮ ਕਰਦਾ ਸੀਗਾ, ਇਸ ਕਰਕੇ ਘਰ ਮੈਗਜ਼ੀਨ ਆਉਂਦੇ ਹੁੰਦੇ ਸੀ ਤੇ ਉਹ ਮੈਗਜ਼ੀਨ ਪੜ੍ਹਨੇ। ਤੇ ਮੈਂ ਖੇਤੀ ਪੱਤੀ ਵਾਲਾ ਸਾਡਾ ਪਰਿਵਾਰ ਸੀਗਾ ਤੇ ਮੈਂ ਆਪਣੇ ਸੀਰੀ ਨੂੰ ਕਹਿਣਾ ਕਿ ਐਤਕੀਂ ਦੀਆਂ ਵੋਟਾਂ ਹੀ ਆ ਪੈਣੀਆਂ, ਅਗਲੀ ਵਾਰ ਨੂੰ ਤਾਂ ਇਨਕਲਾਬ ਆ ਜਾਣਾ। ਤੇ ਉਹਨੇ ਕਹਿਣਾ ਵੀ ਇਨਕਲਾਬ ਫਿਰ ਹੁੰਦਾ ਕੀ ਹੈ? ਤੇ ਮੈਂ ਉਹਨੂੰ ਆਖਣਾ ਵੀ ਇਹ ਜ਼ਮੀਨਾਂ ਦੇ ਜਿਹੜੀਆਂ ਜ਼ਮੀਨਾਂ ਨੇ ਨਾ, ਇਹ ਸਾਰੀਆਂ ਬਰਾਬਰ ਬਰਾਬਰ ਵੰਡੀਆਂ ਜਾਣੀਆਂ। ਤਾਂ ਉਹਨੇ ਮੈਨੂੰ ਕਹਿਣਾ ਚੱਲ گل تاں پاڑھیا ایہہ چنگی آ، پر ہونی ہانی کوئی نہیں۔ تے مینوں ایہہ لگنا کہ وی ساری ساری رات کامریڈاں نے گھرے میٹنگاں کری جانیاں، وی سارا کجھ چلی جاندا ہیگا، وی جیہڑے ویہڑے والے نیں اوہ تاں آؤندے نہیں ایہدے چ، یا اوہناں نوں تاں بلاؤندے نہیں۔ ایہہ جیہڑی ਸਾਡੇ کمیونسٹ لہر دی اک وڈی سمسیا رہی کہ جنہاں دیاں سمسیاواں سی، اوہناں نوں اسیں آگو پوزیشناں نہیں دتیاں۔ تے جتھے وی کتے اوہ آگو پوزیشن چ آئے آ، جتھے وی کتے اوہ اگے ودھے آ، تاں نشچے ہی اوتھے رزلٹ وکھرے آ۔ تے ایہہ ناول اوس دھر نوں نال لے کے چلدا ہے کہ جس دھر دی سمسیا ہے۔ ایہہ مینوں گل اس ناول دی بہت ودھیا لگی۔ ایہہ ناول پاٹھک نوں، مینوں ایہہ وی لگدا ہے کہ کسے سمیں جیہڑا کم جسونت کنول ਦੇ ਨਾਵਲ ਰਾਤ ਬਾਕੀ ਨੇ ਕੀਤਾ ਸੀ، ਉਹ ਮੁਜ਼ਾਹਰਾ ਲਹਿਰ ਬਾਰੇ ਸੀ। ਲਗਭਗ ਜਿਹੋ ਜਿਹਾ ਪਾਤਰ ਚਰਨ ਆ, ਉਹ ਮੇਲ ਪਾਤਰ ਹੈ, ਲਗਭਗ ਉਸੇ قسم ਦੀ ਪਾਤਰ ਆ ਜਿਹੜੀ ਵੀਰਾਂ ਹੈ। ਇਹਦੇ ਵਿੱਚ ਆਦਰਸ਼ ਵੀ ਆ, ਇਹਦੇ ਚ ਰੋਮਾਂਸ ਵੀ ਆ, ਇਹਦੇ ਚ ਸੰਘਰਸ਼ ਵੀ ਆ, ਇਹਦੇ ਚ ਆਸ਼ਾਵਾਦ ਵੀ ਆ। ਬਹੁਤ ਵਾਰ ਅਸੀਂ ਦੋ ਚੀਜ਼ਾਂ ਨੂੰ ਨਾ ਕਨਫਿਊਜ਼ ਕਰ ਜਾਂਦੇ ਹਾਂ ਜਾਂ ਆਪਸ ਵਿੱਚ ਦੀ ਜੋੜ ਮੇਲ ਕਰ ਜਾਂਦੇ ਹਾਂ ਕਿ ਅਸੀਂ ਪਦਾਰਥਵਾਦੀ ਹੋਣ ਦਾ ਦਾਅਵਾ ਕਰਦਿਆਂ ਕਰਦਿਆਂ, ਅਸੀਂ ਯਥਾਰਥਵਾਦ ਦੀ ਗੱਲ ਕਰਦਿਆਂ ਕਰਦਿਆਂ, ਅਸੀਂ ਕਿਤੇ ਨਾ ਕਿਤੇ ਆਈਡੀਅਲਿਜ਼ਮ ਦਾ ਗਲਤ ਅਨੁਵਾਦ ਕਰ ਜਾਂਦੇ ਹਾਂ। ਆਈਡੀਅਲਿਜ਼ਮ ਜਿਹੜਾ ਹੈਗਾ ਉਹ ਆਈਡੀਏ ਤੋਂ ਆ ਤੇ ਉਹਦਾ ਅਰਥ ਵਿਚਾਰਵਾਦ ਆ। ਜਿਹੜਾ ਹੈਗਾ ਉੱਚੇ ਆਦਰਸ਼ ਜਿਹੜਾ ਹੈਗਾ ਉਹ ਹਮੇਸ਼ਾ ਹੀ اک ਵੱਡਾ ਨੁਕਤਾ ਰਿਹਾ ਹੈ। ਤੇ ਇਹ ਨਾਵਲ ਆ ਜਿਹੜਾ, ਇਹ ਆਦਰਸ਼ਵਾਦੀ ਨਾਵਲ ਆ। ਤੇ ਆਦਰਸ਼ ਰੱਖਣਾ ਕੋਈ ਮਾੜੀ ਗੱਲ ਨਹੀਂ, ਜੇ ਉੱਚੇ ਆਦਰਸ਼ ਹੀ ਨਹੀਂ ਹੋਣਗੇ ਤਾਂ ਫਿਰ ਉਹਨਾਂ ਲਈ ਬੰਦਾ ਲੜੂਗਾ ਵੀ ਨਹੀਂ। ਇਹ ਨਾਵਲ ਪਾਠਕ ਨੂੰ ਲਹਿਰ ਨਾਲ ਭਾਵੁਕ ਤੌਰ ਤੇ ਜੋੜਨ ਦਾ ਕੰਮ ਤਾਂ ਕਰਦਾ ਹੀ ਆ, ਉਹਨੂੰ ਵਿਚਾਰਧਾਰਕ ਸਪਸ਼ਟਤਾ ਤੇ ਸੇਧ ਵੀ ਦਿੰਦਾ ਹੈ। ਮੈਂ ਇਹ ਸਮਝਦਾ ਕਿ ਜਿਹੜੇ ਵਿਦਿਆਰਥੀ ਬੈਠੇ ਆ, ਉਹਨਾਂ ਨੂੰ ਨਾਵਲ ਘੱਟੋ ਘੱਟ ਜ਼ਰੂਰ ਪੜ੍ਹਨਾ ਚਾਹੀਦਾ ਹੈ, ਤਾਂ ਉਹਦੇ ਨਾਲ ਉਹਨਾਂ ਨੂੰ ਜ਼ਿੰਦਗੀ ਪ੍ਰਤੀ ਇੱਕ ਸਪਸ਼ਟਤਾ ਮਿਲੂਗੀ। ਇਹ ਨਾਵਲ ਆਪਣੀ ਕਹਾਣੀ ਰਾਹੀਂ ਕੁਝ ਹੋਰ ਪ੍ਰਸ਼ਨ ਵੀ ਉਠਾਉਂਦਾ ਹੈ। ਸਭ ਤੋਂ ਪਹਿਲਾਂ ਤਾਂ ਇਹ ਕਿ ਭਾਰਤੀ ਪ੍ਰਸੰਗ ਵਿੱਚ ਜਾਤ ਅਤੇ ਜਮਾਤ ਦੇ ਪ੍ਰਸ਼ਨ ਨੂੰ ਹੁਣ ਤੱਕ ਸਹੀ ਢੰਗ ਨਾਲ ਨਹੀਂ ਨਜਿੱਠਿਆ ਗਿਆ। ਇਹ ਨਾਵਲ ਅਹਿਮੀਅਤ ਤਾਂ ਜਮਾਤ ਨੂੰ ਹੀ ਦਿੰਦਾ ਹੈ, ਪਰ ਇਸ ਦੇ ਭਾਰਤੀ ਪ੍ਰਸੰਗ ਵਿੱਚ ਦਲਿਤ ਜਾਤ ਦੇ ਅਹਿਮ ਪ੍ਰਸ਼ਨ ਨੂੰ ਆਰਥਿਕ ਪੱਖੋਂ ਹੱਥ ਲੈਂਦਾ ਹੈ। ਇਸ ਕਰਕੇ ਪੰਜਾਬ ਦੇ ਪ੍ਰਸੰਗ ਵਿੱਚ ਇਹ ਨਾਵਲ ਵਿਸ਼ੇਸ਼ ਮਹੱਤਤਾ ਦਾ ਧਾਰਨੀ ਬਣਦਾ ਹੈ।
ਅਸਲ ਦੇ ਵਿੱਚ ਨਾ ਕਈ ਵਾਰੀ ਇਹ ਵੀ ਗੱਲ ਕਹਿ ਦਿੱਤੀ ਜਾਂਦੀ ਆ ਕਿ ਜ਼ਮੀਨ ਮਿਲ ਜਾਣ ਨਾਲ ਕੀ ਹੋ ਜਾਊਗਾ। ਤੇ ਬੜੀ ਸਿੱਧੀ ਸਾਦੀ ਜਿਹੀ ਗੱਲ ਆ ਕਿ ਜੇ ਜਿੰਨੀ ਹਾਸਲ ਜ਼ਮੀਨ ਆ, ਅੱਜ ਅਮਨ ਕੋਈ ਅੰਕੜੇ ਵੀ ਦੇ ਰਹੀ ਸੀਗੀ, ਜਿੰਨੇ ਜ਼ਮੀਨ ਹੈਗੀ ਆ ਉਹ ਸਾਰੀ ਦੀ ਸਾਰੀ ਜੇ ਦਲਿਤਾਂ 'ਚ ਵੰਡ ਵੀ ਦਿੱਤੀ ਜਾਵੇ ਤਾਂ ਦਲਿਤਾਂ ਦੇ ਹਿੱਸੇ ਵੀ ਕੋਈ ਕਿੱਲਾ 2 ਕਿੱਲੇ ਹੀ ਆਊਗੀ। ਤੇ ਜਿਹੜੇ 1 ਜਾਂ 2 ਕਿੱਲਿਆਂ ਵਾਲੇ ਤਥਾਕਥਿਤ ਸਵਰਨ ਜਾਤੀ ਦੇ ਬੰਦੇ ਆ, ਉਹਨਾਂ ਦੀ ਸਥਿਤੀ ਵੀ ਕਿਹੋ ਜਿਹੀ ਹੋਈ ਆ, ਉਹ ਆਪਾਂ ਨੂੰ ਪਤਾ ਹੀ ਆ ਕਿ ਸਲਫਾਸ ਖਾਂਦੇ ਆ ਤੇ ਸਿਰ ਦੇ ਉੱਤੇ ਬਹੁਤ ਜ਼ਿਆਦਾ ਕਰਜ਼ਾ ਹੈ। ਇਸ ਪੱਖੋਂ ਸਾਨੂੰ ਲੱਗਦਾ ਕਿ ਇਹ ਨਹੀਂ ਕਿ ਜੇ ਜ਼ਮੀਨ ਮਿਲ ਜੂਗੀ ਤੇ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ, ਪਰ ਜਿਨ੍ਹਾਂ ਕੋਲ ਜ਼ਮੀਨ ਨਹੀਂ ਉਹਨਾਂ ਲਈ ਜ਼ਮੀਨ ਸਿਰਫ ਆਰਥਿਕ ਸਾਧਨ ਮਾਤਰ ਨਹੀਂ ਆ, ਇਹ ਉਹਨਾਂ ਦੇ ਗੌਰਵ ਦੀ ਵੀ ਗੱਲ ਹੈਗੀ। ਇਹ ਚੀਜ਼ ਨੂੰ ਪ੍ਰਾਪਤ ਕਰ ਸਕਣ ਦਾ ਕਿ ਅਸੀਂ ਸੰਘਰਸ਼ ਨਾਲ ਪ੍ਰਾਪਤ ਕੀਤੀ ਆ, ਇਹ ਗੱਲ ਵੀ ਦਰਸਾਉਂਦੀ ਹੈ। ਇਹ ਆਪਣੇ ਆਪ ਦੇ ਵਿੱਚ ਬਹੁਤ ਮਹੱਤਵਪੂਰਨ ਗੱਲ ਆ। ਬਹੁਤ ਵਾਰੀ ਸਾਨੂੰ ਇਹ ਲੱਗਦਾ ਕਿ ਵੀ ਜ਼ਮੀਨ ਮਿਲ ਜਾਣ ਨਾਲ ਕੀ ਹੋ ਜਾਊਗਾ, ਤੇ ਕਈ ਵਾਰੀ ਲੱਗਦਾ ਵੀ ਹੈ ਕਿ ਨਹੀਂ, ਜ਼ਮੀਨ ਮਿਲਣ ਨਾਲ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਿਆ, ਪਰ ਇਹਦੇ ਨਾਲ ਦੂਜਾ ਫਰਕ ਆ ਜਿਹੜਾ ਗੌਰਵ ਜਾਗਣ ਦਾ ਫਰਕ ਆ, ਜਿਹੜਾ ਆਪਣੇ ਬਾਹੂਬਲ ਤੇ ਯਕੀਨ ਹੋਣ ਦਾ ਹੈਗਾ, ਉਹ ਬਹੁਤ ਮਹੱਤਵਪੂਰਨ ਆ। ਦੂਸਰਾ ਪ੍ਰਸ਼ਨ ਇਹਦੇ 'ਚ ਇਹ ਵੀ ਉਠਾਇਆ ਗਿਆ ਕਿ ਅਸੀਂ ਆਪਣੇ ਲਹਿਰ ਲਈ ਦਾਰਸ਼ਨਿਕ ਨਾਇਕ ਹੀਰੋਆਂ ਦੀ ਤਲਾਸ਼ ਲਈ ਜਾਂ ਤਾਂ ਵਿਦੇਸ਼ ਜਾਂਦੇ ਹਾਂ, ਯੂਰਪ ਦੀਆਂ ਗੱਲਾਂ ਕਰਦੇ ਹਾਂ, ਸਿੱਟੇ ਵਜੋਂ ਅਸੀਂ ਆਪਣੇ ਲੋਕਾਂ ਨਾਲ ਜੁੜ ਨਹੀਂ ਸਕੇ। ਇਸ ਕਰਕੇ ਇਹ ਨਾਵਲਕਾਰ ਆ ਨਾ ਜਿਹੜਾ ਇੱਕ ਸਾਧੂ ਦਾ ਪਾਤਰ ਲਿਆਉਂਦਾ ਹੈ ਤੇ ਸਾਧੂ ਦੇ ਪਾਤਰ ਰਾਹੀਂ ਚਾਰਵਾਕ ਦੀ ਪਰੰਪਰਾ ਦੀ ਬਾਤ ਪਾਉਂਦਾ ਹੈ। ਬਹੁਤਿਆਂ ਨੂੰ, ਤੁਹਾਨੂੰ ਸ਼ਾਇਦ ਵਿਦਿਆਰਥੀਆਂ ਨੂੰ ਪਤਾ ਨਾ ਹੋਵੇ ਕਿ ਚਾਰਵਾਕ ਪਰੰਪਰਾ ਕੀ ਸੀ। ਚਾਰਵਾਕ ਪਰੰਪਰਾ ਜਿਹੜੀ ਭਾਰਤੀ ਦਾਰਸ਼ਨਿਕ ਪਰੰਪਰਾ ਸੀ, ਜਿਹੜੀ ਪਦਾਰਥਵਾਦੀ ਪਰੰਪਰਾ ਸੀਗੀ, ਉਹਦੀ ਗੱਲ ਕਰਦਾ। ਇਹ ਕੋਸ਼ਿਸ਼ ਸਲਾਹੁਣਯੋਗ ਆ, ਪਰ ਇੱਥੇ ਮੈਨੂੰ ਇੱਕ ਥੋੜ੍ਹਾ ਜਿਹਾ ਪ੍ਰਸ਼ਨ ਮੇਰੇ ਮਨ 'ਚ ਪੈਦਾ ਹੁੰਦਾ, ਉਹ ਨਾਵਲਕਾਰ ਨਾਲ। ਉਹ ਪ੍ਰਸ਼ਨ ਮੇਰੇ ਮਨ 'ਚ ਇਹ ਪੈਦਾ ਹੁੰਦਾ ਕਿ ਨਾਵਲਕਾਰ ਨੇ ਜਿਹੜੀ ਸਿੱਖ ਵਿਰਾਸਤ ਆ ਨਾ, ਉਹਦੇ ਤੋਂ ਕਿਤੇ ਕੰਨੀ ਕੱਟੀ ਹੋਈ ਹੈ। ਕਿਉਂ ਕੰਨੀ ਕੱਟੀ ਹੈ ਮੈਨੂੰ ਨਹੀਂ ਪਤਾ। ਮੈਨੂੰ ਲੱਗਿਆ ਕਿ ਸ਼ਾਇਦ ਉਹ ਕਿਸੇ ਸਮੱਸਿਆ 'ਚ ਨਹੀਂ ਫਸਣਾ ਚਾਹੁੰਦਾ ਹੈਗਾ ਜਾਂ ਆਪਦੇ ਪਾਤਰਾਂ ਨੂੰ ਨਹੀਂ ਫਸਾਉਣਾ ਚਾਹੁੰਦਾ ਹੈਗਾ ਕਿ ਬਈ ਇਹ ਤਾਂ ਫਿਰ ਇੱਕ ਹੋਰ ਕਿਸਮ ਦਾ ਦਲਿਤ ਵਰਸਸ ਸਿੱਖ ਜਾਂ ਕਾਮਰੇਡ ਵਰਸਸ ਦਲਿਤ ਜਾਂ ਦਲਿਤ ਵਰਸਸ ਸਿੱਖ ਬਣ ਜੂ ਜਾਂ ਕਿਸਾਨੀ ਵਰਸਸ ਬਣ ਜੂ, ਕੋਈ ਇਹੋ ਜਿਹਾ ਕਾਰਨ ਕਰਕੇ ਇਹ ਮੈਨੂੰ ਲੱਗਿਆ ਕਿ ਕਿਤੇ ਇੱਥੇ ਬਚਿਆ ਗਿਆ ਹੈ। ਥੋੜ੍ਹਾ ਜਿਹਾ ਜ਼ਿਕਰ ਆਉਂਦਾ ਕਿ ਬੰਦਾ ਬਹਾਦਰ ਦਾ ਦੋ ਵਾਰੀ ਜ਼ਿਕਰ ਆਉਂਦਾ, ਪਰ ਇਹ ਇੱਕ ਸਵਾਲ ਬਹੁਤ ਵੱਡਾ ਹੈ ਕਿ ਅਸੀਂ ਇਸ ਸਿੱਖ ਵਿਰਾਸਤ ਨੂੰ ਮੋਟੇ ਜਿਹੇ ਸ਼ਬਦਾਂ 'ਚ ਕਹੀਏ ਕਿ ਜਿਨ੍ਹਾਂ ਦਾ ਹੁਣ ਕਬਜ਼ਾ ਹੈ ਉਹਨਾਂ ਲਈ ਛੱਡਣਾ ਜਾਂ ਉਹਨਾਂ ਤੋਂ ਕਬਜ਼ਾ ਛਡਵਾਉਣਾ ਹੈ। ਜੇ ਉਹਨਾਂ ਲਈ ਕਬਜ਼ਾ ਛੱਡਤਾ ਕਿ ਨਹੀਂ ਇਹ ਤਾਂ ਹੁਣ ਧਰਮ ਵੀ ਤੁਹਾਡਾ, ਲਹਿਰ ਵੀ ਤੁਹਾਡੀ, ਇਹ ਸਭ ਕੁਝ ਤੁਹਾਡਾ। ਇੱਕ ਇਹ ਕਿ ਅਸੀਂ ਉਹਦੇ ਤੇ ਕਿਤੇ ਉਹਦੇ ਤੇ ਇੰਟਰਵੀਨ ਕਰਨਾ ਕਿ ਨਹੀਂ ਇਹ ਨਾਇਕ ਸਾਡੇ ਨਹੀਂ।
ਇਹ ਇੱਕ ਮੈਨੂੰ ਇਹਦੇ ਵਿੱਚ ਗੱਲ ਲੱਗੀ, ਤਾਂ ਮੈਂ ਬਾਅਦ ਦੇ ਵਿੱਚ ਵੀ ਪੁੱਛਾਂਗਾ, ਸ਼ਾਇਦ ਮੈਨੂੰ ਕਿਤੇ ਬਹੁਤ ਜ਼ਰੂਰੀ ਕੰਮ ਹੈ, ਮੈਨੂੰ ਜਾਣਾ ਪੈਣਾ ਹੈਗਾ, ਤੇ ਮੈਂ ਪਰ ਇਹਦੇ ਤੇ ਪੱਪੀ ਦਾ ਜ਼ਰੂਰ ਪ੍ਰਤੀਕਰਮ ਜਾਣਨਾ ਚਾਹੁੰਦਾ। ਜਦੋਂ ਕਿ ਯਥਾਰਥ ਵਿੱਚ ਜਿਹੜਾ ਜੱਟ ਸਿੱਖ ਕਿਸਾਨੀ ਤੇ ਦਲਿਤ ਦੀ ਵਿਰੋਧਤਾ ਵੀ ਪਈ ਆ, ਦੋਹਾਂ ਦੀ ਸਾਂਝਦਾਰੀ ਵੀ ਪਈ ਹੈ। ਇਹ ਇੱਕ ਬੜਾ ਅਜੀਬ ਗੱਲ ਹੈ ਕਿ ਇੱਕ ਧਿਰ ਆ ਪੂਰੀ ਦੀ ਪੂਰੀ ਜਿਹੜੀ ਕਹਿੰਦੀ ਆ ਕਿ ਇਹਦੇ ਵਿੱਚ ਸਾਂਝਦਾਰੀ ਬਹੁਤ ਵੱਡੀ ਹੈ, ਤੇ ਉਸ ਸਾਂਝਦਾਰੀ ਵਾਲੇ ਲਈ ਸਾਡੇ ਕੋਲੇ ਬਹੁਤ ਸਾਰੇ, ਤੁਹਾਨੂੰ ਪਤਾ ਹੈ ਕਿ ਇਹੋ ਜਿਹੇ ਗੀਤ ਵੀ ਹੈਗੇ ਆ ਕਿ ਜੱਟ ਆ ਜਿਹੜਾ ਸੀਰੀ ਦੇ ਗਲ ਰੋਂਦਾ। ਉਦਾਸੀ ਹੋਰਾਂ ਦੀ ਜਿਹੜੀ ਪਰੰਪਰਾ ਸੀਗੀ, ਉਹ ਇਸ ਨੂੰ ਇਸ ਤਰ੍ਹਾਂ ਲੈਂਦੀ ਹੈ, ਪਰ ਕੁਝ ਪਰੰਪਰਾ ਵਾਲੇ ਇਹ ਵੀ ਕਹਿੰਦੇ ਆ ਕਿ ਨਹੀਂ, ਇੱਥੇ ਇੱਕ ਵਿਰੋਧਤਾ ਹੀ ਪਈ ਹੈ। ਇਹਦੇ ਨਾਵਲ ਦੇ ਕਲਾਤਮਕ ਪੱਖਾਂ ਬਾਰੇ ਵੀ ਮੈਂ ਕੁਝ ਗੱਲ ਕਰਨੀ ਚਾਹੁੰਦਾ ਸੀਗਾ। ਇੱਕ ਤਾਂ ਇਹ ਕਿ ਨਾਵਲ ਦੀ ਨਾ ਰਵਾਨੀ ਬਹੁਤ ਹੈ, ਚੈਪਟਰ ਛੋਟੇ ਆ, ਅਕੇਵਾਂ ਮਹਿਸੂਸ ਨਹੀਂ ਹੁੰਦਾ, ਅੱਗੋਂ ਕੀ ਹੋਵੇਗੀ ਦੀ ਉਤਸੁਕਤਾ ਬਣੀ ਰਹਿੰਦੀ ਆ। ਅੱਜ ਕੱਲ੍ਹ ਦੇ ਬਹੁਤੇ ਨਾਵਲਾਂ ਨਾਲ ਜਿਹੜੇ ਗੁਣ ਗੁਆਈ ਬੈਠੇ ਆ ਕਿ ਉਹ ਪਾਠਕ ਦਾ ਧਿਆਨ ਹੀ ਨਹੀਂ ਕਰਦੇ ਕਿ ਬੰਦਾ ਦੋ ਜਾਂ ਤਿੰਨ ਪੇਜ ਪੜ੍ਹਦਾ, ਉਸ ਤੋਂ ਬਾਅਦ ਨਾਵਲ ਅੱਗੇ ਨਹੀਂ ਤੁਰਦਾ, ਉਹ ਰੱਖ ਦਿੰਦਾ। ਇਸ ਗੱਲੋਂ ਮੈਂ ਵਿਸ਼ੇਸ਼ ਤੌਰ ਤੇ ਇਹਨੂੰ ਮੁਬਾਰਕਬਾਦ ਦਿੰਦਾ ਪੱਪੀ ਨੂੰ ਕਿ ਤੁਹਾਨੂੰ ਐਂ ਲੱਗਦਾ ਰਹਿੰਦਾ ਹੈ ਕਿ ਇਹ ਕਾਂਡ ਤਾਂ ਪੜ੍ਹ ਲਿਆ, ਹੁਣ ਅਗਲੇ 'ਚ ਕੀ ਹੋਊਗਾ। ਤੇ ਕਾਂਡ ਵੀ ਸਾਰੇ 5-5, 6-6 ਸਫ਼ਿਆਂ ਦੇ ਕਾਂਡ ਹੈਗੇ, 160 ਪੇਜ ਆ ਸਾਰੇ, 34 ਚੈਪਟਰ ਬਣਾਏ ਹੋਏ ਆ ਤੇ ਤਿੰਨ ਜਾਂ ਚਾਰ ਪੇਜ ਬਣਦੇ ਆ ਇੱਕ ਦੇ, ਤੇ ਤੁਹਾਡਾ ਮਨ ਕਰਦਾ ਰਹਿੰਦਾ ਹੈ ਕਿ ਅੱਗੋਂ ਕੀ ਹੋਵੇਗਾ। ਇਹ ਉਤਸੁਕਤਾ ਗਵਾ ਲਈ। ਮੈਂ ਕਹਿੰਦਾ ਕਿ ਜਿਹੜੇ ਕੋਈ ਬੰਦਾ ਤੁਹਾਡੇ ਚੋਂ ਕੋਈ ਕੱਲ੍ਹ ਨੂੰ ਨਾਵਲਕਾਰ ਬਣਨਾ ਚਾਹੁੰਦਾ ਹੈ, ਘੱਟੋ ਘੱਟ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਜੇ ਤੁਹਾਨੂੰ ਕੋਈ ਪੜ੍ਹੂਗਾ ਹੀ ਨਹੀਂ ਤੇ ਫਿਰ ਉਹ ਲਿਖਣ ਦਾ ਕੀ ਫਾਇਦਾ? ਤੇ ਪੜ੍ਹੂਗਾ ਤਾਂ ਜੇ ਉਹਦੀ ਦਿਲਚਸਪੀ ਜਾਗੂਗੀ, ਦਿਲਚਸਪੀ ਤਾਂ ਜਾਗੂਗੀ ਜੇ ਤੁਸੀਂ ਉਤਸੁਕਤਾ ਕਾਇਮ ਰੱਖੋਗੇ। ਨਾਨਕ ਸਿੰਘ ਹੋਰੀਂ ਭਾਵੇਂ ਕਹਿੰਦੇ ਕਿ ਪੁਰਾਣੀ ਪੀੜ੍ਹੀ ਦੇ ਨਾਵਲਕਾਰ ਆ, ਕੰਵਲ ਨੂੰ ਕਹਿੰਦੇ ਪੁਰਾਣੀ ਪੀੜ੍ਹੀ ਦਾ ਨਾਵਲਕਾਰ ਆ, ਪਰ ਉਹ ਉਤਸੁਕਤਾ ਬਣਾ ਕੇ ਰੱਖਦੇ ਸੀ, ਜਿਹੜੇ ਕਿ ਸਾਡੇ ਅੱਜ ਕੱਲ੍ਹ ਦੇ ਨਾਵਲਕਾਰ ਨਹੀਂ ਬਣਾ ਕੇ ਰੱਖਦੇਗੇ। ਇਸ ਗੱਲੋਂ ਮੈਨੂੰ ਲੱਗਿਆ ਕਿ ਅੱਜ ਕੱਲ੍ਹ ਦਾ ਹੋ ਕੇ ਵੀ ਪੱਪੀ ਦੀ ਗੁਣ ਆ ਕਿ ਉਹਨੇ ਬਹੁਤ ਰਵਾਨੀ ਬਹੁਤ ਰੱਖੀ ਹੈ। ਇਹ ਰਵਾਨੀ ਰੱਖਣ ਦੇ ਲਈ ਨਾ ਇੱਕ ਜਿਹੜੀ ਹੋਰ ਜੁਗਤ ਵਰਤੀ ਆ, ਉਹ ਵੀ ਇੱਕ ਬੜੀ ਵਧੀਆ ਕਿ ਨਾਟਕੀ ਵਿਧੀ ਨਾਲ ਨਾਵਲ ਅੱਗੇ ਵਧਾਇਆ ਗਿਆ। ਜਿਵੇਂ ਅਖੀਰ ਵਿੱਚ ਨਾ ਪਾਠਕ ਨੂੰ ਕਈ ਵਾਰੀ ਇਹ ਲੱਗਦਾ ਹੈ ਕਿ ਸੱਚੀਓਂ ਸ਼ਾਇਦ ਨਾਇਕਾ ਮੁੰਡੇ ਨਾਲ ਰੰਗ ਰਲੀਆਂ ਮਨਾਉਣੀਆਂ ਚਾਹੁੰਦੀ ਹੈ, ਕਦੇ ਲੱਗਦਾ ਹੈ ਕਿ ਜ਼ਿੰਦਗੀ ਮਾਣਨ ਦੀ ਖਾਹਿਸ਼ ਰੱਖਦੀ ਹੈ। ਭਾਵੇਂ ਚੇਤਨ ਪਾਠਕ ਨੂੰ ਲੱਗਦਾ ਹੈ ਕਿ ਰੰਗ ਰਲੀਆਂ ਅਤੇ ਜ਼ਿੰਦਗੀ ਮਾਣਨ ਦੀ ਖਾਹਿਸ਼ ਵਿੱਚ ਸੂਖਮ ਜਿਹਾ ਹੀ ਅੰਤਰ ਹੁੰਦਾ ਹੈ, ਪਰ ਉੱਥੇ ਬੰਦੇ ਨੂੰ ਇਹ ਲੱਗਦਾ ਰਹਿੰਦਾ ਕਿ ਹੁਣ ਕੀ ਹੋਊਗਾ। ਆਖਰ ਤੱਕ ਉਹ ਲੁਕਾਵੇ ਦੀ ਜਿਹੜੀ ਵਿਧੀ ਹੈ, ਵੈਸੇ ਡਰਾਮੇ ਵਾਲਿਆਂ ਦਾ ਕੰਮ ਆ, ਨਾਟਕ ਦੇ ਵਿੱਚ ਹੁੰਦਾ ਕਿ ਲੁਕਾਵਾ ਰੱਖਿਆ ਜਾਵੇ, ਉਹ ਲੁਕਾਵਾ ਜਿਹੜਾ ਨਾਟਕ ਦੇ ਵਿੱਚ ਵਰਤਿਆ, ਉਹ ਵੀ ਮੈਨੂੰ ਬਹੁਤ ਵਧੀਆ ਲੱਗਿਆ ਕਿ ਵਾਰ-ਵਾਰ ਉਹ ਲੁਕਾਵੇ ਦੀ ਵਿਧੀ ਵਰਤੀ ਗਈ ਹੈ।
ਪੱਪੀ ਜਿਹੜਾ ਹੈਗਾ ਨਾ, ਬੁਨਿਆਦੀ ਤੌਰ ਤੇ ਪਹਿਲਾਂ ਕਵੀ ਸੀ ਤੇ ਨਾਵਲ ਵਾਲਾ ਕੰਮ ਤਾਂ ਹੁਣ ਸ਼ੁਰੂ ਕੀਤਾ, ਪਰ ਜਿਹੜਾ ਕਵੀ ਮਨ ਆ ਨਾ, ਉਹ ਕਵਿਤਾ ਦੇ ਵਿੱਚੋਂ ਗਈ ਨਹੀਂ। ਉਹ ਵਾਰ-ਵਾਰ ਕਵਿਤਾ ਜਿਹੜੀ ਆਉਂਦੀ ਆ, ਗਲਪ ਵਿੱਚ ਨਾ ਕੇਵਲ ਉਹਨੇ ਕਾਵਿਕ ਭਾਸ਼ਾ ਹੀ ਵਰਤੀ ਆ, ਸਗੋਂ ਕਾਵਿਕ ਬਿੰਬ ਵੀ ਵਰਤੇ ਆ, ਜਿਹੜੇ ਉਹਦੇ ਨਾਵਲ ਨੂੰ ਇੱਕ ਵੱਖਰੀ ਸ਼ੈਲੀ ਦਿੰਦੇ ਆ। ਸਾਡੇ ਬਹੁਤ ਘੱਟ ਨਾਵਲਕਾਰ ਆ ਜਿਹੜੇ ਕਾਵਿਕ ਵਾਰਤਕ ਲਿਖਦੇ ਹੈਗੇ ਆ। ਮੋਹਨ ਕਾਹਲੋਂ ਸੀ ਸਿਰਫ ਸਾਡੇ ਨਾਟਕਕਾਰ ਜਿਹੜਾ ਕਾਵਿਕ ਢੰਗ ਨਾਲ ਲਿਖਦਾ ਸੀ। ਨਹੀਂ, ਸਾਡੇ ਇਹ ਕਿ ਰੁੱਖੀ ਬਹੁਤ ਆ ਗਲਪ ਦੀ ਭਾਸ਼ਾ, ਪਰ ਇਸ ਨੇ ਉਹਨੂੰ ਬਿੰਬ ਵਰਤੇ ਨੇ ਇਸ ਤਰ੍ਹਾਂ ਦੇ ਕਿ ਜਿਹਦੇ ਨਾਲ ਉਹ ਚੰਗਾ ਲੱਗਦਾ। ਤਾਂ ਜਿਹੜੀਆਂ ਕਮਜ਼ੋਰੀਆਂ ਦੀ ਜੇ ਆਪਾਂ ਗੱਲ ਕਰੀਏ, ਜਾਂ ਕਮਜ਼ੋਰੀਆਂ ਨਾ ਕਹੀਏ ਕਿ ਸਾਡੀਆਂ ਸਭ ਦੀਆਂ ਸਾਂਝੀਆਂ ਸਮੱਸਿਆਵਾਂ, ਉਹ ਨਾਵਲ ਲਿਖਣ ਦੀਆਂ ਵੀ ਆ ਤੇ ਸਾਡੀ ਲਹਿਰ ਦੀਆਂ ਵੀ ਆ ਤੇ ਸਾਡੀ ਵਿਚਾਰਧਾਰਕ ਸਪਸ਼ਟਤਾ ਦੀਆਂ ਕਿ ਜਿਹੜੀ ਗੱਲ ਨਾਵਲ ਵਿੱਚ ਪ੍ਰਤੀਨਿਧ ਪਾਤਰ ਲਿਆ ਕੇ ਵਿਚਾਰਧਾਰਕ ਸਪਸ਼ਟਤਾ ਤਾਂ ਪੈਦਾ ਕਰਤੀ ਕਿ ਐਨ ਪ੍ਰਤੀਨਿਧ ਪਾਤਰ ਨੇ, ਬਿਲਕੁਲ ਨਹੀਂ ਇੱਧਰ ਉੱਧਰ ਡੋਲਦੇ ਗੇ, ਪਰ ਇਹੀ ਉਹਦੀ ਕਮਜ਼ੋਰੀ ਬਣ ਜਾਂਦੀ ਹੈ। ਕਮਜ਼ੋਰੀ ਕਿਵੇਂ ਬਣ ਜਾਂਦੀ ਹੈ ਕਿ ਨਾਇਕਾ ਦੇ ਮਨ ਅੰਦਰ ਕਿਤੇ ਵੀ ਦਵੰਦ ਨਹੀਂ ਪੈਦਾ ਹੁੰਦਾ, ਉਹ ਕਿਸੇ ਹੋਰ ਵੱਲ ਝੁਕਦੀ ਹੋਈ ਨਹੀਂ। ਲਹਿਰ 'ਚ ਹੋਰ ਮੁੰਡੇ ਵੀ ਕੰਮ ਕਰਦੇ ਆ, ਜਵਾਨ ਕੁੜੀ ਹੈ, ਜੇ ਇੱਕ ਵਾਰੀ ਮੁਹੱਬਤ ਹੋ ਗਈ ਤਾਂ ਫੇਰ ਵੀ ਹੋ ਸਕਦੀ ਹੈ, ਪਰ ਉਹਦੇ ਮਨ 'ਚ ਕਿਤੇ ਵੀ ਦਵੰਦ ਨਹੀਂ ਪੈਦਾ ਹੁੰਦਾ। ਫੇਰ ਇਹ ਕਿ ਮਾਂ ਪਿਓ ਦਾ ਇੱਕ ਦਬਾਅ ਹੁੰਦਾ ਕਿ ਤੁਸੀਂ ਪੜ੍ਹ ਲਿਖ ਜਾਓ, ਤੁਸੀਂ ਨੌਕਰੀ ਕਰੋ, ਤੁਸੀਂ ਕੈਰੀਅਰ ਬਣਾਓ। ਉਹਦੇ ਮਨ 'ਚ ਕਿਤੇ ਵੀ ਇਹ ਦਵੰਦ ਨਹੀਂ ਪੈਦਾ ਹੁੰਦਾ ਕਿ ਮੈਂ ਨੌਕਰੀ ਕਰ ਸਕਦੀ ਹਾਂ, ਮੈਂ ਕੈਰੀਅਰ ਬਣਾ ਸਕਦੀ ਹਾਂ, ਮੈਂ ਅੱਗੇ ਵਧ ਸਕਦੀ ਹਾਂ, ਕਿਉਂਕਿ ਗਰੀਬ ਘਰ ਜਾਂ ਦਲਿਤ ਭਾਈਚਾਰੇ ਦੇ ਵਿੱਚ ਇੱਕ ਬਹੁਤ ਵੱਡਾ ਦਵੰਦ ਇਹ ਪਿਆ ਰਹਿੰਦਾ ਹੈ ਕਿ ਇੱਕ ਪਾਸੇ ਹੁੰਦਾ ਹੈ ਕਿ ਮਾਂ ਪਿਓ ਨੇ ਇੰਨੀ ਮਿਹਨਤ ਕੀਤੀ ਤੇ ਜੇ ਅਸੀਂ ਵੀ ਕੋਈ ਕੰਮ ਨਾ ਕੀਤਾ ਤੇ ਮਾਂ ਪਿਓ ਨੂੰ ਕੋਈ ਸੁੱਖ ਨਹੀਂ ਦੇ ਸਕਾਂਗੇ, ਇਸ ਕਰਕੇ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਨੌਕਰੀ ਲੈ ਲਈਏ। ਤਾਂ ਉਹ ਜਿਹੜਾ ਕੈਰੀਅਰ ਨਾਲ ਦਵੰਦ ਪੈਂਦਾ, ਉਹ ਹਰੇਕ ਬੰਦੇ ਦੇ ਮਨ 'ਚ ਪੈਂਦਾ, ਉਹ ਕਿਤੇ ਇਹਦੇ ਵਿੱਚ ਗੈਰ ਹਾਜ਼ਰ ਹੈ। ਆਦਰਸ਼ਕ ਪਾਤਰ ਜ਼ਿੰਦਗੀ ਦੇ ਵਿੱਚ ਇਸ ਕਿਸਮ ਦੇ ਹੁੰਦੇ ਨਹੀਂ, ਜੇ ਹੋਣ ਤਾਂ ਚੰਗੀ ਗੱਲ ਆ, ਪਰ ਉਹ ਇੰਨੇ ਕਲੀਅਰ ਨੇ ਕਿ ਆਪਦੇ ਪਾਸੇ ਹੀ ਤੁਰੇ ਜਾਂਦੇ ਆ, ਕਿਤੇ ਵੀ ਮਨ ਦੇ ਵਿੱਚ ਕਿਸੇ ਵੀ ਕਿਸਮ ਦਾ ਦਵੰਦ ਕਿਸੇ ਦੇ ਵੀ ਨਹੀਂ ਆਉਂਦਾ ਗਾ। ਇਹ ਮੈਨੂੰ ਲੱਗਿਆ ਕਿ ਥੋੜ੍ਹਾ ਜਿਹਾ ਇਹ ਕਿ ਇਸ ਪਾਸੇ ਵੀ ਧਿਆਨ ਦੇਣ ਦੀ ਲੋੜ। ਮੈਨੂੰ ਇਹ ਗੱਲ ਜ਼ਰੂਰ ਲੱਗੀ ਕਿ ਜਿਹੜੀ ਮੈਂ ਵਿਧੀ ਦੀ ਗੱਲ ਕੀਤੀ ਸੀਗੀ, ਵਿਧੀ ਦੇ ਵਿੱਚ ਨਾ ਜਿੱਥੇ ਭਾਸ਼ਾ ਵਰਤੀ ਹੈ ਖੂਬਸੂਰਤ, ਜਾਂ ਜਿੱਥੇ ਉਹਦੇ ਵਿੱਚ ਵਰਤੇ ਆ ਬਿੰਬ ਵਰਤੇ ਆ, ਜਿਹੜੇ ਕਿ ਵੈਸੇ ਤਾਂ ਕਵਿਤਾ ਦਾ ਵਿਸ਼ਾ ਹੈਗਾ, ਪਰ ਇਹਦੇ ਵਿੱਚ ਨਾ ਸੁਪਨੇ ਦੀ ਟੈਕਨੀਕ ਵੀ ਬਹੁਤ ਵਾਰੀ ਵਰਤੀ ਹੈ ਤੇ ਉਹ ਸੁਪਨਾ ਬਹੁਤ ਉਹਦਾ ਅਰਥ ਭਰਪੂਰ ਹੈ। ਜਦੋਂ ਉਹ ਸੁਪਨਾ ਪਹਿਲੀ ਵਾਰੀ ਜਦੋਂ ਉਹਨੂੰ ਸੁਪਨਾ ਆਉਂਦਾ ਤੇ ਕਿਵੇਂ ਜਿਹੜਾ ਸੂਰਜਮੁਖੀ ਆ ਫੁੱਲ ਆ ਜਿਹੜੇ, ਉਹ ਲੜਕੀ ਨੂੰ ਲੱਗਦਾ ਕਿ ਵੀ ਮੈਨੂੰ ਕੋਈ ਦੇ ਕੇ ਗਿਆ, ਮੇਰੇ ਮੋਢੇ ਤੇ ਲੱਗੇ ਆ, ਉਹ ਡੈਫੋਡਿਲ ਨਾਲ ਜਿਵੇਂ ਉਹ ਜੋੜੇ ਆ, ਤੇ ਬਹੁਤ ਵਧੀਆ।
ਮੈਨੂੰ ਇਹ ਲੱਗਦਾ ਹੈ ਕਿ ਬਿੰਬ ਬਹੁਤ ਸੋਹਣਾ ਹੈ ਕਿ ਉਹਨਾਂ ਦਾ ਰਿਸ਼ਤਾ ਕਾਹਦੇ ਨਾਲ ਆ? ਚਮਕਣੇ ਧਾਗੇ ਦੇ ਨਾਲ। ਜਿਹੜਾ ਚਮਕਣਾ ਧਾਗਾ, ਉਹ ਆਪਣੇ ਆਪ ਦੇ ਵਿੱਚ ਬਹੁਤ ਖੂਬਸੂਰਤ ਬਿੰਬ ਆ ਕਿ ਚਮਕਣੇ ਧਾਗੇ ਦੇ ਨਾਲ ਵਲਿਆ ਹੋਇਆ ਮੁੰਡਾ ਕੁੜੀ ਦਾ ਜਿਹੜਾ ਰਿਸ਼ਤਾ ਹੈਗਾ, ਪਰ ਉਹ ਚਮਕਣਾ ਧਾਗਾ ਜਿਹੜਾ ਉੱਧੜ ਰਿਹਾ। ਪਹਿਲਾਂ ਤਾਂ ਜਿਹੜਾ ਚਮਕਣਾ ਧਾਗਾ ਉਹ ਆਪਣੇ ਆਪ ਦੇ ਵਿੱਚ ਹੀ ਹੈ ਕਿ ਜਿਹੜੀਆਂ ਸਾਡੀਆਂ ਨਿੱਜੀ ਜਾਂ ਕਾਮੁਕ ਖਾਹਿਸ਼ਾਂ ਉਹਦਾ ਪ੍ਰਤੀਕ ਆ, ਫਿਰ ਉਹ ਉੱਧੜ ਰਿਹਾ। ਤਾਂ ਦੋਨੇ ਚੀਜ਼ਾਂ ਜਿਹੜੀਆਂ ਉਹ ਬਹੁਤ ਵਧੀਆ ਢੰਗ ਨਾਲ ਪੇਸ਼ ਕੀਤੀਆਂ। ਨਿੱਜੀ ਤੌਰ ਤੇ ਮੈਨੂੰ ਇਹ ਨਾਵਲ ਪੜ੍ਹਦਿਆਂ ਬੜਾ ਚੰਗਾ ਲੱਗਿਆ, ਬੜਾ ਵਧੀਆ ਲੱਗਿਆ। ਮੈਂ ਸਮਝਦਾ ਕਿ ਤੁਸੀਂ ਵੀ ਇਸ ਨਾਵਲ ਨੂੰ ਜ਼ਰੂਰ ਪੜ੍ਹੋ, ਤਾਂ ਇਹਦੇ ਵਿੱਚ ਤੁਹਾਨੂੰ ਕਥਾ ਰਸ ਵੀ ਮਿਲੂਗਾ ਤੇ ਵਿਚਾਰਧਾਰਕ ਸਪਸ਼ਟਤਾ ਵੀ ਮਿਲੂਗੀ। ਪਰ ਮੈਂ ਜਿਹੜੇ ਸਵਾਲ ਨਾਵਲ ਦੇ ਸੰਦਰਭ ਦੇ ਵਿੱਚ, ਮੈਂ ਕਹਿੰਦਾ ਕਿ ਨਾਵਲ ਦੇ ਵਿੱਚ ਆਪਣੇ ਆਪ ਦੇ ਵਿੱਚ ਕੋਈ ਖੋਟ ਨਹੀਂ ਗਾ। ਜਿਵੇਂ ਨਾਵਲਕਾਰ ਨਾਵਲ ਨੂੰ ਲਿਖਣਾ ਚਾਹੁੰਦਾ ਸੀ, ਉਹਨੇ ਉਸੇ ਤਰ੍ਹਾਂ ਲਿਖਿਆ। ਜੋ ਉਹਦਾ ਇੱਛਤ ਪ੍ਰਭਾਵ ਸਿਰਜਣਾ ਚਾਹੁੰਦਾ ਪਾਠਕ ਦੇ ਉੱਤੇ, ਉਹੀ ਹੀ ਪ੍ਰਭਾਵ ਪਊਗਾ ਜਿਹੜਾ ਪੜ੍ਹੇਗਾ। ਪਰ ਜਿਹੜੇ ਕੁਝ ਪ੍ਰਸ਼ਨ ਨੇ ਉਹ ਜ਼ਰੂਰ ਸਾਨੂੰ ਰੀ ਐਡਰੈਸ ਕਰਨੇ ਚਾਹੀਦੇ ਆ। ਤੋ ਰੀਐਡਰੈਸ ਕਰਨ ਵਾਲਾ ਜਿਹੜਾ ਵੱਡਾ ਇੱਕ ਮਸਲਾ ਤਾਂ ਮੈਂ ਪਹਿਲਾਂ ਉਠਾ ਚੁੱਕਿਆ, ਉਹਨੂੰ ਦੁਬਾਰਾ ਫਿਰ ਮੈਂ ਇੱਕ ਵਾਰੀ ਸੂਤਰਬੱਧ ਕਰ ਦਿੰਦਾ ਕਿ ਬਹੁਤ ਵੱਡਾ ਹੈ। ਕਹਿ ਲਓ ਕਿ ਜਿਹੜੇ ਬੰਦੇ ਇਸ ਪਾਸੇ ਲੱਗੇ ਹੋਏ ਉਹਨਾਂ ਨੇ ਸਭ ਕੁਝ ਆਪਦਾ ਦਾਅ ਤੇ ਲਾਇਆ ਹੋਇਆ ਕਿ ਵੀ ਜ਼ਮੀਨ ਮਿਲ ਜੇ ਜਾਂ ਪ੍ਰਾਪਤੀ ਹੋ ਜੇ। ਤੋ ਪੁਰਾਣੀ ਕਾਮਰੇਡੀ ਭਾਸ਼ਾ ਦੇ ਵਿੱਚ ਇਹ ਕਿ ਵੀ ਜੇ ਰਹਿੰਦ ਖੂੰਹਦ ਜਿਹੜੀ ਜ਼ਗੀਰਦਾਰੀ ਦੀ ਹੈ ਇਹ ਟੁੱਟ ਜੇ, ਪਰ ਫੇਰ ਕੀ ਜ਼ਿੰਦਗੀ ਸੌਖੀ ਹੋ ਜੂਗੀ? ਤਾਂ ਇੱਕ ਤਾਂ ਇਹ ਜਿਹੜਾ ਪ੍ਰਸ਼ਨ ਹੈ ਇਹਨੂੰ ਜ਼ਰੂਰ ਸਾਨੂੰ ਦੁਬਾਰਾ ਵੇਖਣਾ ਪੈਣਾ ਕਿ ਕੀ ਉਹਦੇ ਨਾਲ ਫਿਰ ਸਭ ਕੁਝ ਠੀਕ ਹੋ ਜਾਏਗਾ। ਇੱਕ ਇਹ ਮਸਲਾ ਮੇਰੇ ਮਨ ਦੇ ਵਿੱਚ ਵਾਰ-ਵਾਰ ਆਉਂਦਾ। ਦੂਸਰਾ ਜਿਹੜਾ ਮਨ ਦੇ ਵਿੱਚ ਵਾਰ-ਵਾਰ ਪ੍ਰਸ਼ਨ ਆਉਂਦਾ ਹੈ ਕਿ ਜਿਹੜਾ ਬੰਦਿਆਂ ਦੇ ਥਿੜਕਣ ਦਾ ਪ੍ਰੋਸੈਸ ਆ, ਉਹਦੇ ਇੱਕ ਤੇ ਇਹ ਕਿ ਪਾਰਟੀ ਲਾਈਨ ਦੇ ਤੇ ਤਾਂ ਬਿਲਕੁਲ ਸਪਸ਼ਟ ਕਿਹਾ ਜਾਂਦਾ ਕਿ ਉਹ ਬੰਦਾ ਥਿੜਕਦਾ ਜਿਹੜੇ ਬੰਦੇ ਦੀ ਟ੍ਰੇਨਿੰਗ ਠੀਕ ਨਾ ਹੋਵੇ, ਉਹ ਬੰਦਾ ਥਿੜਕਦਾ ਕਿ ਜਿਹਦਾ ਕੋਈ ਵਿਚਾਰਧਾਰਕ ਪਿਛੋਕੜ ਨਾ ਹੋਵੇ, ਕਿਤੇ ਸਕੂਲਿੰਗ 'ਚ ਘਾਟ ਰਹਿ ਜਾਂਦੀ ਆ, ਤੇ ਬਾਕੀ ਸਮਝਿਆ ਜਾਂਦਾ ਕਿ ਵੀ ਨਹੀਂ ਬੰਦੇ ਥਿੜਕਦੇ ਨਹੀਂ। ਪਰ ਜਿਹੜੇ ਬੰਦੇ ਥਿੜਕਦੇ ਆ ਉਹਨਾਂ ਨੂੰ ਪਦਾਰਥਕ ਸਥਿਤੀਆਂ ਵੀ ਥਿੜਕਾਉਂਦੀਆਂ। ਉਹਨਾਂ ਦੇ ਬਾਰੇ ਜਿਹੜਾ ਡਾਵਾਂਡੋਲ ਮਾਨਸਿਕਤਾ ਹੈ ਉਹਦੇ ਵਿੱਚੋਂ ਉੱਭਰ ਕੇ ਪਾਤਰ ਖੜਾ ਹੋਵੇ ਗੱਲ ਵੱਖਰੀ ਹੈ। ਜੇ ਉਹ ਬਹੁਤਾ ਸੰਘਰਸ਼ ਨਹੀਂ ਕਰਦਾ ਆਪਣੇ ਆਪ ਨਾਲ ਤਾਂ ਸਾਨੂੰ ਇਹ ਲੱਗਦਾ ਇੱਕ ਦੋ ਵਾਰੀ ਕੁੜੀ ਦੇ ਮਨ ਦੇ ਵਿੱਚ ਸੰਘਰਸ਼ ਦਿਖਾਇਆ, ਪਰ ਓਨਾ ਸੰਘਰਸ਼ ਨਹੀਂ ਕਿ ਜਿੰਨਾ ਉਹਦੇ ਅੰਦਰ ਦੀ ਜਿਹੜੇ ਉਤਰਾਓ ਚੜਾਓ ਚੱਲਣੇ ਹੁੰਦੇ ਆ ਉਹਨਾਂ ਨੂੰ ਨਹੀਂ ਓਨਾ ਚਿੱਤਰਿਆ ਜਿੰਨਾ ਬਾਹਰ ਮੁਖੀ ਚਿੱਤਰਨ ਤੇ ਜ਼ੋਰ ਦਿੱਤਾ ਹੈ। ਇਸ ਬਾਰੇ ਮੈਨੂੰ ਲੱਗਦਾ ਹੈਗਾ ਕਿ ਜਦੋਂ ਹੋਰ ਕਿਰਤਾਂ ਆਉਣਗੀਆਂ ਭਵਿੱਖ ਦੇ ਵਿੱਚ, ਜਦੋਂ ਨਾਵਲ ਲਿਖਿਆ ਜਾਊਗਾ ਜ਼ਰੂਰ ਇਹਦੇ ਵਿੱਚ ਹੋਊਗਾ। ਤਾਂ ਮੈਨੂੰ ਇਹ ਨਾਵਲ ਘੱਟੋ ਘੱਟ ਮੈਂ ਇਹ ਗੱਲ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਇਹ ਜਸਵੰਤ ਕੰਵਲ ਦੇ ਨਾਵਲ ਨੇ ਜੋ ਪੰਜਾਬੀ ਲਹਿਰ ਦੇ ਵਿੱਚ ਰਾਤ ਬਾਕੀ ਨੇ ਜੋ ਰੋਲ ਨਿਭਾਇਆ ਸੀਗਾ, ਉਹ ਰੋਲ ਨਿਭਾਉਣ ਦੇ ਇਹ ਨਾਵਲ ਸਮਰੱਥ ਹੈਗਾ। ਤੇ ਮੈਨੂੰ ਇਹ ਵੀ ਲੱਗਦਾ ਹੈ ਕਿ ਜਿਹੜਾ ਵੀ ਵਿਅਕਤੀ ਇਸ ਨਾਵਲ ਨੂੰ ਪੜ੍ਹੂਗਾ ਜੇ ਉਹ ਨਾਇਕਾ ਦੇ ਪਿਛੋਕੜ ਦਾ ਹੈ ਤਾਂ ਲਾਜ਼ਮੀ ਤੌਰ ਤੇ ਉਹ ਵਿਚਾਰਧਾਰਕ ਸਪਸ਼ਟਤਾ ਵੀ ਗ੍ਰਹਿਣ ਕਰੂਗਾ ਤੇ ਉਸ ਨੂੰ ਇਸ ਵਿੱਚੋਂ ਆਨੰਦ ਵੀ ਦੂਸਰੇ ਵਿਅਕਤੀਆਂ ਨਾਲੋਂ ਵਧੇਰੇ ਆਵੇਗਾ। ਇਸ ਨਾਵਲ ਲਿਖਣ ਦੇ ਲਈ ਮੈਂ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ।